ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ 10ਵੀਂ ਜਮਾਤ ਦੇ ਐਲਾਨੇ ਨਤੀਜਿਆਂ ਵਿੱਚੋਂ ਦਿਉਣ ਦੀ ਅਰਸ਼ਦੀਪ ਕੌਰ 17ਵਾਂ ਰੈਂਕ ਮਿਲਿਆ ਪੰਜਾਬ ਚੋਂ ਤੇ ਜ਼ਿਲ੍ਹਾ ਬਠਿੰਡਾ 'ਚ ਦੂਜਾ ਸਥਾਨ ਪ੍ਰਾਪਤ ਕੀਤਾ ਇਸ ਬੱਚੀ ਨੇ। ਬਠਿੰਡਾ ਜ਼ਿਲ੍ਹੇ ਦਾ ਪਿੰਡ ਦਿਉਣ ਦੀ ਅਰਸ਼ਦੀਪ ਕੌਰ ਪੁੱਤਰੀ ਰੁਲਦੂ ਸਿੰਘ, ਜੋ ਰੌਕਰਿਜ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਮਹਿਮਾ ਸਰਕਾਰੀ ਵਿਖੇ 10ਵੀਂ ਜਮਾਤ ਵਿੱਚ ਪੜ੍ਹਦੀ ਸੀ। ਸੋ ਪੰਜਾਬ ਸਕੂਲ ਸਿੱਖਿਆ ਬੋਰਡ ਦਾ ਜੋ ਨਤੀਜਾ ਆਇਆ, ਬਹੁਤ ਵਧੀਆ, ਚੰਗੇ ਅੰਕ ਲੈ ਕੇ ਸਖਤ ਮਿਹਨਤ ਕਰਕੇ ਇਸ ਬੱਚੀ ਨੇ, ਅਰਸ਼ਦੀਪ ਕੌਰ ਨੇ ਆਪਣੇ ਮਾਪਿਆਂ ਅਤੇ ਸਕੂਲ ਦਾ ਨਾਂ ਰੌਸ਼ਨ ਕੀਤਾ। ਜ਼ਿਲ੍ਹੇ ਚੋਂ, ਬਠਿੰਡੇ ਚੋਂ ਦੂਜਾ ਸਥਾਨ ਅਤੇ ਪੰਜਾਬ ਚੋਂ 17ਵਾਂ ਰੈਂਕ ਪ੍ਰਾਪਤ ਕੀਤਾ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਅਰਸ਼ਦੀਪ ਕੌਰ ਹੈ। ਮੈਂ ਰੌਕਰਿਜ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਮਹਿਮਾ ਸਰਕਾਰੀ ਵਿਖੇ ਪੜ੍ਹਦੀ ਹਾਂ। ਮੇਰੇ ਪਿਤਾ ਦਾ ਨਾਮ ਰੁਲਦੂ ਸਿੰਘ ਹੈ। ਜੋ ਪੰਜਾਬ ਸਕੂਲ ਸਿੱਖਿਆ ਬੋਰਡ ਨੇ ਮੈਰਿਟ ਲਿਸਟ ਕੱਢੀ ਹੈ, ਉਸ ਵਿੱਚ ਮੇਰਾ 17ਵਾਂ ਰੈਂਕ ਆਇਆ ਹੈ। ਮੇਰੇ 96.77% ਨੰਬਰ ਆਏ ਹਨ, 650 ਵਿੱਚੋਂ 629। ਇਸ ਦਾ ਸਿਹਰਾ ਮੇਰੇ ਮਾਪਿਆਂ ਅਤੇ ਮੇਰੇ ਸਕੂਲ ਦੇ ਅਧਿਆਪਕਾਂ ਨੂੰ ਜਾਂਦਾ ਹੈ। ਮੈਂ ਆਪਣੇ ਸਕੂਲ ਦੇ ਪ੍ਰਿੰਸੀਪਲ ਬਲਤੇਜ ਸਿੰਘ ਬਰਾੜ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਅਤੇ ਮੇਰੇ ਅਧਿਆਪਕ ਹਰਨੀਤ ਕੌਰ, ਤਾਰਾ ਰਾਣੀ ਮੈਮ, ਗੁਰਪ੍ਰੀਤ ਸਰ, ਰਜਿੰਦਰ ਸਰ, ਹਰਜਿੰਦਰ ਸਰ, ਸਭ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਜਿਨ੍ਹਾਂ ਨੇ ਮੈਨੂੰ ਪ੍ਰੇਰਿਤ ਕੀਤਾ। ਮੈਂ ਆਪਣੀ ਜ਼ਿੰਦਗੀ ਵਿੱਚ ਅੱਗੇ ਜੱਜ ਬਣਨਾ ਚਾਹੁੰਦੀ ਹਾਂ।
ਅਰਸ਼ਦੀਪ, ਜਦੋਂ ਪੜ੍ਹਾਈ ਕਰੀ ਸੀ ਇਹ ਸਕੂਲ 'ਚ, ਕਿਹੜੀ ਕਲਾਸ 'ਚੋਂ ਸ਼ੁਰੂ ਕੀਤਾ ਸੀਗਾ ਰੌਕਰਿਜ 'ਚੋਂ?
ਮੈਂ ਤੀਸਰੀ ਕਲਾਸ ਵਿੱਚ ਸ਼ੁਰੂ ਕੀਤਾ ਸੀ ਇਸ ਸਕੂਲ ਵਿੱਚ।
ਤੇ ਇੱਕ ਤੁਸੀਂ ਗੱਲ ਕਰੀ ਸੀਗੀ ਵੀ ਜਦੋਂ 8ਵੀਂ ਜਮਾਤ 'ਚੋਂ ਲਿਸਟ 'ਚੋਂ ਘੱਟ, ਮੈਰਿਟ 'ਚੋਂ ਘੱਟ ਰਹਿ ਗਿਆ ਸੀਗਾ, ਉਹ ਫਿਰ ਹੱਲਾਸ਼ੇਰੀ ਤੁਹਾਨੂੰ ਕਿਹਨੇ ਦਿੱਤੀ?
ਅੱਠਵੀਂ ਕਲਾਸ ਵਿੱਚ ਜਦੋਂ ਮੈਰਿਟ ਲਿਸਟ ਆਈ ਸੀ ਤਾਂ ਸਭ ਨੂੰ ਉਮੀਦ ਸੀ ਵੀ ਮੇਰਾ ਵੀ ਉਸ ਵਿੱਚ ਨਾਮ ਹੋਵੇਗਾ, ਪਰ ਮੇਰੇ ਕੁਝ ਕੁ ਨੰਬਰ ਘੱਟ ਗਏ ਸਨ। ਫਿਰ ਮੇਰੇ ਅਧਿਆਪਕਾਂ ਨੇ ਮੈਨੂੰ ਕਿਹਾ ਕਿ ਤੇਰੇ ਕੋਲ ਵੀ ਇੱਕ ਹੋਰ ਮੌਕਾ ਹੈ ਵੀ 10ਵੀਂ ਕਲਾਸ ਵਿੱਚ ਤੇਰੀ ਮੈਰਿਟ ਜ਼ਰੂਰ ਆਵੇਗੀ।
ਤੇ ਅੱਜ ਹੁਣ ਜਿਹੜਾ ਗਲ 'ਚ ਫੁੱਲਾਂ ਦੇ ਜਿਹੜੇ ਹਾਰ ਪਾਏ ਹੁੰਦੇ ਆ ਆਪਣੇ, ਹਨਾ, ਤੇ ਨਾਲ ਇੱਕ ਢੋਲ ਦੇ ਡੱਗੇ ਤੇ ਵੀ ਤੁਹਾਨੂੰ ਤਾਂ ਵਧੀਆ ਫਿਰਨੀ ਤੋਂ, ਉਹ ਸਕੂਲ ਵੱਲੋਂ ਸੀਗੇ ਜਿਹੜੇ ਤੁਹਾਡੇ ਨਾਲ ਵਿਦਿਆਰਥਣਾਂ ਸੀਗੀਆਂ ਜਾਂ ਤੁਹਾਡੇ?
ਹਾਂਜੀ, ਉਹ ਸਾਡੇ ਪ੍ਰਿੰਸੀਪਲ ਸਰ ਨੇ ਕੀਤਾ ਸੀ। ਸਾਰੇ ਪਿੰਡਾਂ ਦੇ ਵਿੱਚ, ਕੋਟਲੀ ਅਬਲੂ ਗਏ ਸੀ, ਦਿਉਣ ਪਿੰਡ ਵਿੱਚ ਤੇ ਮਹਿਮਾ ਭਗਵਾਨਾ, ਮਹਿਮਾ ਸਰਜਾ, ਸਭ ਕਿਤੇ ਉੱਧਰ ਗਏ ਸੀਗੇ ਅਸੀਂ।
ਠੀਕ ਹੈ, ਯਾਨੀ ਕਿ ਇਹ ਸਾਰੇ ਸਕੂਲ 'ਚ ਵੀ ਮਾਹੌਲ ਵਧੀਆ ਹੋਊਗਾ, ਸਾਰੇ ਸਕੂਲ ਨੇ
ਸਭ ਨੂੰ ਬਹੁਤ ਖੁਸ਼ੀ ਸੀਗੀ, ਸਭ ਨੂੰ ਬਹੁਤ ਚਾਅ ਸੀ।
ਤੇ ਇਹ ਮੰਮੀ ਪਾਪਾ ਦਾ ਵੀ ਤੁਹਾਡੀ ਘਰ ਬਹੁਤ ਵੱਡੀ ਹੈ ਤਪੱਸਿਆ ਹੈ ਨਾ, ਇੱਕ ਤੁਹਾਨੂੰ ਵਧੀਆ ਮਾਹੌਲ ਦਿੱਤਾ, ਪੜ੍ਹਾਈ ਦਾ ਮਾਹੌਲ ਦਿੱਤਾ, ਨਾਲ ਇੱਕ ਵਿਸ਼ਵਾਸ ਕਰਕੇ ਧੀਆਂ ਨੂੰ ਮਾਪੇ ਭੇਜਦੇ ਆ ਤੇ ਵੀ ਸਾਡਾ ਬੱਚਾ ਪੜ੍ਹਾਈ 'ਚ ਇੱਥੋਂ ਤੱਕ ਪਹੁੰਚੇ, ਤੇ ਇਹ ਇਹਨਾਂ ਦੀ ਵੀ ਪ੍ਰੇਰਨਾ ਤੇ ਮਾਪਿਆਂ ਦੀ ਵੀ ਪ੍ਰੇਰਨਾ, ਆਪਣੇ ਦੇ ਅਧਿਆਪਕਾਂ ਦੀ ਵੀ ਪ੍ਰੇਰਨਾ।
ਹਾਂਜੀ।
ਤੇ ਹੋਰ ਕੋਈ ਜ਼ਿੰਦਗੀ ਹੋਰ ਕਿਸੇ ਕਹਿਣਾ ਚਾਹੋਗੇ? ਵੈਸੇ ਸ਼ੌਂਕ ਕੀ ਆ ਨਾਲ ਨਾਲ ਤੁਹਾਡੇ? ਵੀ ਪੜ੍ਹਾਈ ਤਾਂ ਇੱਕ ਕਰਦੇ ਹੀ ਆ, ਇਹਦੇ ਨਾਲ ਨਾਲ ਕੀ ਆ, ਖੇਡਾਂ ਵਗੈਰਾ ਜਾਂ ਹੋਰ ਕੋਈ ਨਾਲ ਨਾਲ ਸ਼ੌਂਕ?
ਨਹੀਂ ਜੀ, ਮੈਨੂੰ ਖੇਡਾਂ ਦਾ ਸ਼ੌਕ ਨਹੀਂ ਹੈ, ਪਰ ਵੀ ਪੜ੍ਹਾਈ ਦੇ ਨਾਲ ਨਾਲ ਵੀ, ਮਤਲਬ ਵੀ ਸਿਰਫ ਪੜ੍ਹਾਈ ਨਹੀਂ, ਸਕੂਲੀ ਵੀ ਹੋਰ ਕਿਤੋਂ ਕੋਈ ਵੀ ਗਿਆਨ ਮਿਲੇ।
ਵੈਸੇ ਨੌਲੇਜ, ਜਨਰਲ ਨੌਲੇਜ ਜਾਂ ਵਗੈਰਾ ਇਹਦਾ ਹਨਾ?
ਹਾਂਜੀ।
ਕਿਤਾਬਾਂ ਪੜ੍ਹਦੇ ਹੋ?
ਹਾਂਜੀ, ਕਿਤਾਬਾਂ ਪੜ੍ਹਦੀ ਹਾਂ।
ਜੇ ਕਿਤਾਬਾਂ ਹੋਰ ਦੀ ਲੋੜ ਹੋਵੇ, ਮੈਥੋਂ ਲੈ ਲਿਓ ਕਿਤਾਬਾਂ, ਮੇਰੇ ਕੋਲ ਬਹੁਤ ਲਾਇਬ੍ਰੇਰੀ ਹੈ ਘਰੇ। ਸੋ ਪਰਿਵਾਰ ਨੂੰ ਮੁਬਾਰਕਾਂ ਜੀ, ਢੇਰ ਸਾਰੀਆਂ ਮੁਬਾਰਕਾਂ ਅਰਸ਼ਦੀਪ ਦੇ ਪਰਿਵਾਰ ਨੂੰ, ਕਿਉਂਕਿ ਇੱਕ ਜਿਹੜੀ ਇਹ ਹੋਣਹਾਰ ਬੱਚੀ ਹੈ ਸਾਡੇ ਦਿਉਣ ਪਿੰਡ ਦੀ ਦੋਹਤੀ ਆ, ਕਿਉਂਕਿ ਬਹੁਤ ਵੱਡਾ ਨਾਂ ਹੁੰਦਾ ਇੱਕ ਨਾਨਕੇ ਪਿੰਡ ਦਾ ਨਾਂ ਵੇਖੋ ਵੀ ਰੌਸ਼ਨ ਕੀਤਾ, ਤੇ ਇਹੀ ਇਹਦਾ ਪਿੰਡ ਆ, ਇਹੀ ਨਾਨਕੇ ਆ ਤੇ ਇਹੀ ਮੰਨ ਲਓ ਪਰਿਵਾਰ 'ਚ ਲੰਬੇ ਸਮੇਂ ਤੋਂ ਇੱਥੇ ਇਹ ਪਰਿਵਾਰ ਰਹਿ ਰਿਹਾ। ਤੇ ਇਹਦੇ ਲਈ ਤੇ ਸਾਰੇ ਨਗਰ ਨੂੰ, ਨਗਰ ਵੱਲੋਂ ਹੀ ਸਾਡੀ ਗ੍ਰਾਮ ਪੰਚਾਇਤ ਦਿਉਣ ਵੱਲੋਂ ਤੇ ਹੋਰ ਪਿੰਡ ਦੇ ਮੋਹਤਬਰ ਆ ਜਿਹੜੇ ਸਾਰਿਆਂ ਨੂੰ ਹੀ ਜਿਹੜੇ ਉਹਨਾਂ ਵੱਲੋਂ ਸਾਰੇ ਇਸ ਪਰਿਵਾਰ ਨੂੰ ਤੇ ਮੁਬਾਰਕਬਾਦ ਆ। ਤੇ ਇਸ ਪਰਿਵਾਰ ਦਾ ਮੈਂ ਦੱਸ ਵੀ ਦੇਵਾਂ, ਕਿਉਂਕਿ ਜਿਹੜੇ ਅਲਬੇਲ ਬਰਾੜ ਦਿਉਣ ਵਾਲੇ ਆ ਗੀਤਕਾਰ, ਉਹਨਾਂ ਦਾ ਪਰਿਵਾਰ ਆ ਇਹ। ਤੇ ਉਹਨਾਂ ਦੇ ਪਰਿਵਾਰ ਚੋਂ ਹੀ ਇਹ ਜਿਹੜੇ, ਕਿਉਂਕਿ ਉਹਨਾਂ ਦਾ ਪਹਿਲਾਂ ਹੀ ਪਿੰਡ ਦਾ ਨਾਂ ਦਿੱਤਾ ਉਹਨਾਂ ਨੇ ਵੱਡਾ, ਤੇ ਅੱਜ ਇਹ ਸਾਡੀ ਜਿਹੜੀ ਬੱਚੀ ਨੇ ਵੀ ਇੱਕ ਬਹੁਤ ਵੱਡਾ ਨਾਂ ਦਿੱਤਾ। ਸੋ Sajanpunjabi TV ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੇ ਤੁਸੀਂ ਦੇਖਦੇ ਰਹੋ ਤੇ ਅੱਗੇ ਤੋਂ ਅੱਗੇ ਇਹ ਜਿਹੜੀ ਵੀਡੀਓ ਸ਼ੇਅਰ ਕਰੋ ਤਾਂ ਕਿ ਜਿਹੜੇ ਹੋਰ ਵੀ ਬੱਚੇ ਜਿਹੜੇ ਹੌਸਲਾ ਕਰਕੇ ਇਸ ਬੱਚੀ ਵਾਂਗੂ ਸਖਤ ਮਿਹਨਤ ਕਰਕੇ ਪੜ੍ਹਾਈ ਕਰ ਸਕਣ। ਗੁਰਨੈਬ ਸਾਜਨ ਦੀ ਦਿਉਣ ਤੋਂ ਰਿਪੋਰਟ। ਧੰਨਵਾਦ ਜੀ।